ਮੇਰਾ ਨਾਮ ਹੈਗਾ ਰਾਜੋਦਾ, ਲੇਕਿਨ ਲੋਕ ਮੈਨੂੰ ਪਿਆਰ ਨਾਲ ਕਹਿੰਦੇ ਆ ਕਿ ਰਾਜੋਦਾ ਗੂਦ, ਤੇ ਮਾਂ ਵੇਚਦੀ ਹੈ ਕਿ ਨਕਲੀ ਪਨੀਰ ਤੇ ਦੁੱਧ। <laughs> ਸੂਰੀ ਜੀ, ਤੁਹਾਡਾ ਸਵਾਲ ਬਹੁਤ ਸੋਹਣਾ ਹੈ ਕਿ ਬਾਊ ਜੀ, ਪਰ ਉਸ ਤੋਂ ਪਹਿਲਾਂ ਮੇਰੇ ਇੱਕ ਸਵਾਲ ਦੀ ਜਵਾਬ ਦਿਓ ਤੁਸੀਂ ਬਾਊ ਜੀ। ਮੈਨੂੰ ਇਹ ਗੱਲ ਦੱਸੋ, ਤੁਹਾਡਾ ਪੰਜਾਬ ਵਿੱਚ ਸ਼ੁੱਧ ਦੁੱਧ ਦੇਣ ਵਾਲੀ ਕਿੰਨਾ ਮੱਝਾਂ ਹੈਗਾ, ਕਿੰਨਾ ਗਊ ਹੈਗਾ ਤੇ ਪੰਜਾਬ ਦਾ ਆਬਾਦੀ ਕਿੰਨਾ ਹੈਗਾ ਬਾਊ ਜੀ?
ਇੰਨਾ ਨਕਲੀ ਮਾਲ ਜੇ ਇੰਨੇ Bulk ਚ ਤਿਆਰ ਕਰੂੰਗਾ, ਕੀ ਪ੍ਰਸ਼ਾਸਨ ਤੇਰੇ ਤੇ ਨਕੇਲ ਨਹੀਂ ਪਾਊਗਾ?
<laughs> ਬਾਊ ਜੀ, ਮੈਨੂੰ ਨਾ ਡਰਾਓ ਤੁਸੀਂ, ਮੈਨੂੰ ਕੋਈ ਧਮਕੀ ਨਾ ਦਿਓ ਤੁਸੀਂ ਅਫਸਰਾਂ ਦੀ। ਅੱਜ ਜਦ ਤੱਕ ਤੁਹਾਡਾ ਮੋਟੇ ਢਿੱਡ ਵਾਲਾ ਅਫਸਰ ਆ ਕੇ ਆਪਣੇ ਦਫ਼ਤਰ ਵਿੱਚ ਬਹਿ ਕੇ ਚਾਹ ਦੀ ਪਿਆਲੀ ਪੀਂਦੀ, ਤਦ ਤੱਕ 11 ਵੱਜ ਜਾਂਦੀ ਤੇ ਤਦ ਤੱਕ ਰਜੋਧਾ ਤਾਂ ਆਪਣਾ ਸਾਰਾ ਮਾਲ ਮੂਲ ਵੇਚ ਦਿੰਦੀ ਹੈਗੀ। ਸਾਨੂੰ ਕਿਸ ਦਾ ਕੋਈ ਡਰ ਨਹੀਂ। ਤੇ ਲਾ ਕੇ 1 ਲੱਖ ਰੁਪਇਆ ਰੋਜ਼ ਦਾ ਬਣਾਉਂਦੀ ਆ। ਤੇ ਜਦ ਉਹ ਬਿਮਾਰ ਬੁੱਢਾ ਲੋਕ ਮੇਰਾ ਦੁੱਧ ਪੀਂਦੀ ਆ, ਕੈਮੀਕਲ ਵਾਲਾ ਦੁੱਧ ਪੀਂਦੀ ਆ, ਉਹ ਛੇਤੀ ਰੱਬ ਨੂੰ ਪਿਆਰਾ ਹੋ ਜਾਂਦੀ ਆ। ਮੈਂ ਤਾਂ 1 ਲੱਖ ਰੁਪਏ ਦਾ ਜਿਹੜਾ ਰੋਜ਼ ਖਰਚਾ ਵੱਧਦੀ, ਉਹਦਾ ਬੋਝ ਘਟਾਦੀ। ਤੁਹਾਨੂੰ ਤਾਂ ਮੇਰਾ ਧੰਨਵਾਦ ਹੀ ਹੋਣਾ ਚਾਹੀਦਾ। ਬਤਾਓ, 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 ਬਤਾਓ ਬਾਊ ਜੀ, ਕੀ ਦਊਂਗੀ ਤੂੰ?
ਕਿ ਮੁਸ਼ਕਿਲਾਂ ਮੁਸੀਬਤਾਂ ਪਤਾ ਹੋਣ ਦੇ ਬਾਵਜੂਦ, ਮੁਸ਼ਕਿਲਾਂ ਮੁਸੀਬਤਾਂ ਵਿੱਚ ਫਸੇ ਹੋਣ ਦੇ ਬਾਵਜੂਦ ਕਮਜ਼ੋਰ ਲੋਕ, ਖਾਮੋਸ਼ ਲੋਕ ਮਾੜਿਆਂ ਦੇ ਡਰਾਵਿਆਂ ਤੋਂ ਡਰਦੇ ਨੇ। ਸਜਾਵਟ ਵਿੱਚ ਮਿਲਾਵਟ, ਕਿ ਸਜਾਵਟ ਵਿੱਚ ਮਿਲਾਵਟ, ਅੰਦਰੋਂ ਬਾਹਰੋਂ ਸਿਵੇ ਵਾਲ ਦੀਆਂ ਮਾੜੀਆਂ ਦਵਾਈਆਂ ਖਾ ਖਾ ਔੜਾਂ ਦੀਆਂ ਪੌੜੀਆਂ ਚੜ੍ਹਦੇ ਨੇ, ਪਰ ਜਿਨ੍ਹਾਂ ਨੂੰ ਮਖੌਟੇ ਪਿੱਛੇ ਸਾਫ਼-ਸਾਫ਼ ਸ਼ੈਤਾਨ ਦਾ ਚਿਹਰਾ ਨਜ਼ਰ ਆਉਂਦਾ ਹੋਵੇ, ਉਹ ਜਜ਼ਬਿਆਂ ਨਾਲ, ਉਹ ਦਲੀਲਾਂ ਨਾਲ ਕੌਮਾਂ ਨੂੰ ਜਗਾਉਣ ਦੀਆਂ ਗੱਲਾਂ ਕਰਦੇ ਨੇ, ਆਮ ਲੋਕਾਂ ਨੂੰ ਜਗਾਉਣ ਦੀਆਂ ਗੱਲਾਂ ਕਰਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸ਼ੇਅਰ ਦੀਆਂ ਸਤਰਾਂ ਵਿੱਚ ਮੈਂ ਕਿਹਾ ਕਿ ਸਜਾਵਟ ਵਿੱਚ ਮਿਲਾਵਟ। ਹੁਣ ਤਿਉਹਾਰਾਂ ਦਾ ਸੀਜ਼ਨ ਹੈ, ਬਹੁਤ ਸਾਰੀ ਸਜਾਵਟ ਵਿੱਚ ਬਹੁਤ ਸਾਰੀ ਮਿਲਾਵਟ ਹੋਣੀ ਹੈ। ਸਾਡਾ ਕੰਮ ਤੁਹਾਡੇ ਤੱਕ ਸੱਚਾਈ ਪਹੁੰਚਾਉਣ ਦਾ ਹੈ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਸਜਾਵਟ ਵਿੱਚ ਮਿਲਾਵਟ ਕਰਕੇ ਥੋੜ੍ਹੇ ਸਮੇਂ 'ਚ ਧਾਂਦਲੀਆਂ ਕਰਕੇ ਬਹੁਤ ਸਾਰੇ ਨੋਟ ਕਮਾਉਂਦੇ ਆ, ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਡਿਮਾਂਡ ਹੁੰਦੀ, ਅਸੀਂ ਤਾਂ ਮਿਲਾਵਟ ਕਰਦੇ ਹਾਂ। ਔਰ ਉਸ ਤੋਂ ਵੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਅੱਜ ਮਿਲਾਵਟ ਕਰਨ ਵਾਲਾ ਵਿਅਕਤੀ, ਇੱਕ ਮਾੜਾ ਅਨਸਰ ਸਾਡੇ ਸਟੂਡੀਓ ਆਪ ਪਹੁੰਚਿਆ ਹੋਇਆ, ਜਿਹੜਾ ਕਹਿੰਦਾ ਕਿ ਲੋਕਾਂ ਨਾਲ ਮੈਂ ਗੱਲਬਾਤ ਕਰਨੀ ਹੈ। ਅਮੂਮਨ ਸਾਡੇ ਕੋਈ ਸਟੂਡੀਓ ਆਉਂਦਾ, ਸਾਡੇ ਕੋਈ ਵਿਹੜੇ ਆਉਂਦਾ, ਮੈਂ ਉਹਨਾਂ ਦਾ ਨਿੱਘਾ ਸਵਾਗਤ ਕਰਦਾ, ਪਰ ਅੱਜ ਮੇਰਾ ਲਾਹਨਤਾਂ ਪਾਉਣ ਨੂੰ ਜੀ ਕਰਦਾ ਹੈ, ਤਾਂ ਬਹੁਤ ਬਹੁਤ ਲਾਹਨਤਾਂ ਜੀ।
ਬਾਊ ਜੀ, ਮੈਂ ਤੁਹਾਡਾ PB-32 ਦਾ ਜਿੰਨਾ ਪਰਿਵਾਰਕ ਮੈਂਬਰ ਹੈਗਾ, ਸਭੀ ਦਾ ਅਭਿਨੰਦਨ ਕਰਦੀ ਹੈਗਾ। ਤੁਸੀਂ ਭਾਵੇਂ ਸਵਾਗਤ ਕਰੋ, ਤੁਸੀਂ ਭਾਵੇਂ ਲਾਨਤ ਕਰੋ ਤੇ ਬਾਊ ਜੀ ਤੁਸੀਂ ਭਾਵੇਂ ਜ਼ਮਾਨਤ ਕਰੋ, ਸਾਨੂੰ ਤਾਂ ਕੰਮ ਚਾਹੀਦੀ ਆ।
ਹੁਣ ਦੱਸ ਬਈ, ਮਾਫ ਕਰਨਾ, ਮੈਂ ਐਥਿਕਸ 'ਚ ਰਹਿਣਾ। ਹੁਣ ਦੱਸੋ ਜੀ, ਤੁਹਾਡਾ ਨਾਮ ਕੀ ਹੈ? ਤੁਸੀਂ ਕਿਸ ਚੀਜ਼ ਦੀ ਮਿਲਾਵਟ ਕਰਦੇ ਹੋ?
ਮੇਰਾ ਨਾਮ ਹੈਗਾ ਰਾਜੋਦਾ, ਲੇਕਿਨ ਲੋਕ ਮੈਨੂੰ ਪਿਆਰ ਨਾਲ ਕਹਿੰਦੇ ਆ ਕਿ ਰਾਜੋਦਾ ਗੂਦ, ਤੇ ਮਾਂ ਵੇਚਦੀ ਹੈ ਕਿ ਨਕਲੀ ਪਨੀਰ ਤੇ ਦੁੱਧ।
ਤੁਹਾਨੂੰ ਜੀ ਸ਼ਰਮ ਨਹੀਂ ਆਉਂਦੀ ਇਹ ਕੰਮ ਕਰਦੇ ਆ? ਉੱਤੋਂ ਇੰਨੀ ਸ਼ਾਨ ਨਾਲ ਦੱਸ ਰਹੇ ਹੋ ਕਿ ਮੈਂ ਮਿਲਾਵਟ ਕਰਦਾ, ਇਹ ਕੋਈ ਸ਼ਾਨ ਵਾਲੀ ਗੱਲ ਹੈ?
ਲੈ ਬਾਊ ਜੀ, ਸ਼ਰਮ ਕਿਹੜੀ ਗੱਲ ਦੀ ਹੈਗਾ ਬਾਊ ਜੀ? ਇੱਥੇ ਤਾਂ ਮੈਂ ਆਪਣੇ ਆਪ ਨੂੰ ਪ੍ਰਮੋਟ ਕਰਨ ਆਈ ਹੈਗੀ ਬਾਊ ਜੀ। ਨਾਲੇ ਜਿਹੜਾ ਨਕਲੀ ਦੁੱਧ ਤੇ ਪਨੀਰ ਮੈਂ ਵੇਚਦੀ ਹੈਗੀ ਆ, ਉਹ ਇਸ ਕਰਕੇ ਵੇਚਦੀ ਆ ਕਿ ਤੁਹਾਡੇ ਲੋਕਾਂ ਦੀ ਡਿਮਾਂਡ ਬਹੁਤ ਹੈਗੀ ਬਾਊ ਜੀ। ਤੁਹਾਡੇ ਲੋਕ ਤਾਂ ਪਨੀਰ ਨੂੰ ਐਦਾਂ ਖਾਂਦੀ ਜਿੱਦਾਂ ਛੋਟਾ ਬੱਚਾ ਕੁਰਕੁਰੇ ਖਾਂਦੀ।
ਵਾਹ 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 ਵਾਹ, ਇਹ ਜਵਾਬ ਬਹੁਤ ਵਧੀਆ। ਆਖੇ ਡਿਮਾਂਡ ਹੈ ਜੀ, ਅਸੀਂ ਤਾਂ ਮਿਲਾਵਟ ਕਰਦੇ ਹਾਂ। ਇਹਨਾਂ ਵਰਗੇ ਹੀ ਕੁਝ ਲੋਕ ਕਹਿੰਦੇ ਆ, ਆਖੇ ਸ਼ਰਾਬ ਬਹੁਤ ਵਿਕਦੀ ਆ ਕਿਉਂਕਿ ਡਿਮਾਂਡ ਹੈ ਜੀ, ਚਿੱਟਾ ਬਹੁਤ ਵਿਕਦਾ, ਆਖੇ ਡਿਮਾਂਡ ਹੈ ਜੀ, ਫੀਮ ਬਹੁਤ ਵਿਕਦੀ ਆ, ਆਖੇ ਡਿਮਾਂਡ ਹੈ ਜੀ। ਉਹ ਇਨਸਾਨੀਅਤ ਦੇ ਬੈਰੀਆ, ਜੇ ਡਿਮਾਂਡ ਹੈ ਤਾਂ ਮੱਝ ਨੂੰ ਗਾਂ ਨੂੰ ਚੋ ਕੇ ਚੰਗਾ ਸਮਾਨ ਬਣਾ ਕੇ ਵੇਚੋ, ਇਹ ਮਿਲਾਵਟ ਕਰਕੇ ਕਿਉਂ ਵੇਚਦੇ ਆ?
ਉਹ ਬਾਊ ਜੀ ਦਿਨੇਸ਼ ਸੂਰੀ ਜੀ, ਤੁਹਾਡਾ ਸਵਾਲ ਬਹੁਤ ਸੋਹਣਾ ਹੈਗੀ ਬਾਊ ਜੀ, ਪਰ ਉਸ ਤੋਂ ਪਹਿਲਾਂ ਮੇਰੇ ਇੱਕ ਸਵਾਲ ਦੀ ਜਵਾਬ ਦਿਓ ਤੁਸੀਂ ਬਾਊ ਜੀ। ਮੈਨੂੰ ਇਹ ਗੱਲ ਦੱਸੋ, ਤੁਹਾਡਾ ਪੰਜਾਬ ਵਿੱਚ ਸ਼ੁੱਧ ਦੁੱਧ ਦੇਣ ਵਾਲੀ ਕਿੰਨਾ ਮੱਝਾਂ ਹੈਗਾ, ਕਿੰਨਾ ਗਊ ਹੈਗਾ ਤੇ ਪੰਜਾਬ ਦਾ ਆਬਾਦੀ ਕਿੰਨਾ ਹੈਗਾ ਬਾਊ ਜੀ? ਬਾਊ ਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਜਿਹੜਾ ਕਿਸਾਨ ਭਰਾ ਹੈਗੀ, ਉਹ ਪਾਠਿਆਂ ਤੇ ਰੇਹ ਸਪਰੇ ਨਹੀਂ ਕਰਦੀ? ਉਹਦੇ ਕਰਕੇ ਤੁਹਾਨੂੰ ਪਤਾ ਬਾਊ ਜੀ, ਮੱਝ ਦਾ ਜਿਹੜਾ ਦੁੱਧ ਹੈ ਸੁੰਗੜ ਕੇ ਦੋ ਗੁਣਾ ਘਟ ਗਿਆ ਹੈਗਾ। ਬਾਊ ਜੀ, ਤੁਹਾਡਾ ਆਬਾਦੀ ਨੂੰ ਤਾਂ ਮੇਰਾ ਧੰਨਵਾਦੀ ਹੋਣਾ ਚਾਹੀਦਾ ਬਾਊ ਜੀ। ਮੈਂ ਉਹਨਾਂ ਨੂੰ ਪੀਣ ਨੂੰ ਦੁੱਧ ਦਿੰਦੀ ਹੈਗੀ, ਮੈਂ ਉਹਨਾਂ ਨੂੰ ਪਨੀਰ ਦਿੰਦੀ ਹੈਗੀ, ਮੈਂ ਦੁੱਧ ਤੇ ਪਨੀਰ ਬਣਾਉਂਦੀ ਹੈਗੀ ਬਾਊ ਜੀ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਸੀਂ ਇਨਸਾਨੀਅਤ ਦਾ ਗੱਲ ਕਰਦਾ ਬਾਊ ਜੀ, ਮੈਨੂੰ ਇਹ ਗੱਲ ਦੱਸੋ, ਜਿਹੜਾ ਮੱਝ ਦਾ ਬਛੜਾ ਆ, ਜਿਹੜਾ ਗਊ ਦਾ ਬਛੜਾ, ਤੁਸੀਂ ਉਸ ਨੂੰ ਤਾਂ ਦੁੱਧ ਪੀਣ ਨਹੀਂ ਦਿੰਦੀ, ਮੈਨੂੰ ਕਹਿੰਦੀ ਤੂੰ ਪਾਪ ਕਰਦੀ। ਦੱਸੋ, ਮੱਝ ਦਾ ਬਛੜਾ ਨੂੰ ਤੁਸੀਂ ਦੁੱਧ ਨਹੀਂ ਪੀਣ ਦਿੰਦੀ, ਇਹ ਕੋਈ ਪੁੰਨ ਦਾ ਕੰਮ ਹੈਗੀ?
ਤੇ ਫਿਰ ਤੂੰ ਕੀ ਪੁੰਨ ਦਾ ਕੰਮ ਕਰ ਰਿਹਾ? ਹਰ ਰੋਜ਼ ਥੋੜਾ ਥੋੜਾ ਕਰਕੇ ਲੋਕਾਂ ਨੂੰ ਜ਼ਹਿਰ ਪਿਲਾ ਰਿਹਾ।
ਬਾਊ ਜੀ, ਰਜੋਦਾ ਥੋੜੇ ਕਹਿੰਦੀ ਹੈਗੀ ਆ ਕਿ ਤੁਸੀਂ ਪੰਜਾਬੀਆਂ ਨੇ ਰੋਜ਼ ਦੁੱਧ ਪੀਣੀ ਹੈਗੀ। ਤੁਸੀਂ ਲੋਕ ਵੀ ਮੁੱਛ ਨੂੰ ਤਾਵ ਦੇ ਕੇ ਕਹਿੰਦੀ ਹੈ ਕਿ ਰਾਤ ਨੂੰ ਦੁੱਧ ਦਾ ਬੜਾ ਗਲਾਸ ਚਾਹੀਦੀ ਹੈ, ਦੁੱਧ ਪੀਤੇ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਬਾਊ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਪੰਜਾਬ ਹੁੰਦੀ ਸੀਗਾ ਪਹਿਲਾਂ, ਹਰ ਘਰ ਵਿੱਚ ਮੱਝ ਹੁੰਦੀ ਸੀਗੀ, ਗਊ ਹੁੰਦੀ ਸੀਗੀ, ਤੁਸੀਂ ਲੋਕ ਸੇਵਾ ਕਰਦੀ ਸੀ, ਘਰ ਦਾ ਦੁੱਧ ਪੀਂਦੀ ਸੀਗੀ। ਤੁਸੀਂ ਮੱਝ ਤੇ ਗਊ ਨੂੰ ਬਾਹਰ ਕੱਢ ਦਿੱਤਾ, ਰਜੋਦਾ ਨੇ ਦੁੱਧ ਦਾ ਫੈਕਟਰੀ ਲਗਾ ਲਿਆ ਬਾਊ ਜੀ। ਹੁਣ ਡਿਮਾਂਡ ਤੇ ਸਪਲਾਈ ਚੱਲਦੀ ਹੈਗੀ ਬਾਊ ਜੀ।
ਪੱਤਰਕਾਰ ਸਾਹਿਬ, ਤੁਸੀਂ ਘਬਰਾਣਾ ਨਹੀਂ, ਮੈਨੂੰ ਜਿਹੜਾ ਮਰਜ਼ੀ ਸਵਾਲ ਪੁੱਛੋ, ਮੈਂ ਬੜੀ ਬੇਫਿਕਰੀ ਨਾਲ ਜਵਾਬ ਦਊਂਗਾ, ਮੈਂ ਨਹੀਂ ਘਬਰਾਉਂਦਾ।
ਅੱਛਾ, ਫਿਰ ਮੈਨੂੰ ਇਹ ਦੱਸੋ, ਤੁਸੀਂ ਹਰ ਰੋਜ਼ ਕਿੰਨਾ ਨਕਲੀ ਦੁੱਧ ਤੇ ਪਨੀਰ ਤਿਆਰ ਕਰਦੇ ਹੋ?
ਭਾਜੀ, ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਹੈਗੀ, ਮੈਂ ਦੁੱਧ ਤੇ ਪਨੀਰ ਦਾ ਫੈਕਟਰੀ ਲਾਇਆ ਹੋਇਆ। ਬਾਬੂ ਜੀ, ਜਿੰਨਾ ਮੈਨੂੰ ਆਰਡਰ ਦਊਂਗੀ, ਭਾਵੇਂ ਉਹ ਤੋਂ 2-3 ਗੁਣਾ ਮੇਰੇ ਕੋਲ ਚੱਕ ਲਿਓ, ਮੇਰੇ ਹੱਥ ਖੁੱਲੇ ਆ, ਮੈਂ ਕੋਈ ਕਮੀ ਨਹੀਂ ਛੱਡਦੀ ਹੈਗਾ।
ਕੋਈ ਐਗਜ਼ਾਮਪਲ ਦੇ ਕੇ ਦੱਸੋ।
ਭਾਜੀ, ਜਿੱਦਾਂ ਤੁਸੀਂ ਵਿਆਹ ਸ਼ਾਦੀ ਵਿੱਚ ਕਹਿੰਦੇ ਹੁੰਦੇ ਆ, ਆ ਠੇਕਾ ਕਰਦੀ ਹੁੰਦੀ ਤੁਸੀਂ ਹਲਵਾਈ ਨਾਲ ਕਿ 200 ਬੰਦਾ ਤੇ ਭੁਗਤਾ 250-300 ਦਿੰਦੀ ਆ, ਐਦੇ ਤੁਸੀਂ ਮੈਨੂੰ 1000 ਬੰਦੇ ਦਾ ਪਨੀਰ ਕਹੋ, ਮੈਂ 2-3 ਹਜ਼ਾਰ ਦਾ ਭੁਗਤਾ ਦਿੰਦੀ, ਆਪਣੀ ਫੈਕਟਰੀ ਹੈਗਾ ਬਾਬੂ ਜੀ, ਕਿਹੜੀਆਂ ਗੱਲਾਂ ਕਰਦੀ।
ਅੱਛਾ, ਮੰਨ ਲਾ ਹੁਣ ਮੈਂ ਤੈਨੂੰ ਕਿਸੇ ਫੰਕਸ਼ਨ ਦਾ ਆਰਡਰ ਦਿੰਦਾ, ਕੱਲ ਫੰਕਸ਼ਨ ਹੈ, 1000 ਬੰਦੇ ਨੇ ਆਉਣਾ, 1000 ਬੰਦੇ ਦੀ ਗੈਦਰਿੰਗ ਹੈ, ਤੇ ਕੱਲ 1000 ਬੰਦੇ ਦੀ ਗੈਦਰਿੰਗ ਲਈ ਨਕਲੀ ਦੁੱਧ ਤੇ ਨਕਲੀ ਪਨੀਰ ਤਿਆਰ ਕਰ ਦੂੰਗਾ ਤੂੰ?
ਬਾਬੂ ਜੀ, ਕੱਲ ਤੱਕ ਦੀ ਕਿਹੜੀ ਗੱਲ ਹੈ ਕਿ ਤੁਸੀਂ ਮੈਨੂੰ ਹੁਣ ਆਰਡਰ ਦਿਓ, ਮੈਂ ਸਵੇਰ ਤੱਕ ਤੁਹਾਨੂੰ 3000 ਬੰਦੇ ਦਾ ਪਨੀਰ ਇਕੱਠਾ ਕਰਕੇ ਦਿੰਦੀ, ਤਿਆਰ ਕਰਕੇ ਦੇਣੀ। ਬਾਬੂ ਜੀ, ਮੈਂ ਆਪਣੇ ਹੱਥਾਂ ਨਾਲ ਤਿਆਰ ਕਰਨੀ ਆ।
ਬੇਵਕੂਫ ਨਾ ਬਣਾ, ਇੰਨਾ ਨਕਲੀ ਮਾਲ ਜੇ ਇੰਨੇ Bulk ਚ ਤਿਆਰ ਕਰੂੰਗਾ ਕਿ ਪ੍ਰਸ਼ਾਸਨ ਤੇਰੇ ਤੇ ਨਕੇਲ ਨਹੀਂ ਪਾਊਗਾ?
ਬਾਬੂ ਜੀ, ਮੈਨੂੰ ਨਾ ਡਰਾਓ ਤੁਸੀਂ, ਮੈਨੂੰ ਕੋਈ ਧਮਕੀ ਨਾ ਦਿਓ ਤੁਸੀਂ ਅਫਸਰਾਂ ਦੀ। ਅੱਜ ਜਦ ਤੱਕ ਤੁਹਾਡਾ ਮੋਟੇ ਢਿੱਡ ਵਾਲਾ ਅਫਸਰ ਆ ਕੇ ਆਪਣੇ ਦਫ਼ਤਰ ਵਿੱਚ ਬਹਿ ਕੇ ਚਾਹ ਦੀ ਪਿਆਲੀ ਪੀਂਦੀ, ਤਦ ਤੱਕ 11 ਵੱਜ ਜਾਂਦੀ, ਤੇ ਤਦ ਤੱਕ ਰਜੋਦੋ ਤਾਂ ਆਪਣਾ ਸਾਰਾ ਮਾਲ ਮੂਲ ਵੇਚ ਦਿੰਦੀ ਹੈਗੀ। ਸਾਨੂੰ ਕਿਸ ਦਾ ਕੋਈ ਡਰ ਨਹੀਂ, ਸਾਡਾ ਕੰਮ ਤਾਂ ਸਵੇਰੇ 4 ਵਜੇ ਸ਼ੁਰੂ ਹੋ ਕੇ 6 ਵਜੇ ਮੁੱਕ ਜਾਂਦੀ। ਤੁਹਾਡਾ ਅਫਸਰ ਲੋਕ 11 ਵਜੇ ਦਫ਼ਤਰ ਆਂਦੀ, ਸਾਨੂੰ ਕਿਸੇ ਨੇ ਕੀ ਕਰਨਾ।
ਤੈਨੂੰ ਡਰ ਨਹੀਂ ਲੱਗਦਾ?
ਬਾਜੀ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗੀ। ਮੈਂ ਕਿਹੜਾ ਕੋਈ ਨਵਾਂ ਕੰਮ ਕਰਦੀ, ਮੈਂ ਸਾਰਾ ਕੰਮ ਟਿਕਾਣੇ ਤੇ ਲਾ ਕੇ ਕਰਦੀ ਆ, ਐਦਾਂ ਨਹੀਂ ਕਰਦੀ।
ਤੇ ਰੇਡ ਪੈ ਗਈ?
ਉਹ ਬਾਬੂ ਜੀ, ਰੇਡ ਤਾਂ ਪੈਣੀ ਹੁੰਦੀ 11 ਵਜੇ, ਆਪਾਂ 6 ਵਜੇ ਤੱਕ ਕੰਮ ਨਿਪਟਾ ਦੇਈਦੀ ਆ। ਜਦੋਂ ਤੱਕ ਅਫਸਰ ਨੇ ਆਣੀ ਹੁੰਦੀ, ਸਾਨੂੰ ਕੋਈ ਸਾਡਾ ਸ਼ੁਭ ਚਿੰਤਕ ਕੋਈ ਸੂਤਰ ਦੱਸ ਦਿੰਦੀ ਆ ਕਿ ਪ੍ਰਸ਼ਾਸਨ ਰੇਡ ਕਰਨ ਆਉਣ ਵਾਲੀ ਹੈ। ਜਦ ਤੱਕ ਪ੍ਰਸ਼ਾਸਨ ਆਂਦੀ, ਤਦ ਤੱਕ ਤਾਂ ਮੈਂ ਪੋਚਾ ਮਾਰ ਕੇ ਸਭ ਕੁਝ ਚਮਕਾ ਕੇ ਰੱਖ ਦਿੰਦੀ, ਉੱਥੇ ਮੱਖੀ ਤੱਕ ਨਹੀਂ ਹੁੰਦਾ ਬਾਬੂ ਜੀ।
ਮਤਲਬ ਤੂੰ ਇਹ ਸਮਝਦਾ ਕਿ ਸਾਰਾ ਕੁਝ, ਸਾਰਾ ਸਿਸਟਮ ਤੇਰੀ ਜੇਬ ਵਿੱਚ ਹੀ ਹੈ?
ਨਾ ਨਾ ਬਾਬੂ ਜੀ, ਬੜਾ ਬੜਾ ਅਫਸਰ ਲੋਕ ਮੇਰੀ ਜੇਬ ਵਿੱਚ ਨਹੀਂ, ਇਨਫੋਰਮੇਸ਼ਨ ਦੇਣ ਵਾਲੀ ਲੋਕ ਮੇਰੀ ਜੇਬ ਵਿੱਚ ਹੁੰਦੀ। ਬੜੇ ਵਿਆਹ ਭੁਗਤਾ ਦਿੱਤੇ ਉਹਨਾਂ ਦੇ ਮੈਂ, ਬੜਾ ਪਨੀਰ ਖਿਲਾਇਆ, ਬੜਾ ਦੁੱਧ ਪਿਲਾਇਆ ਉਹਨਾਂ ਦੇ ਗੈਸਟਾਂ ਨੂੰ। ਬਾਬੂ ਜੀ, ਮੇਰਾ ਤਾਂ ਗੁਣ ਗਾਉਂਦੀ ਆ ਉਹ ਲੋਕ।
ਬੇਹੱਦ ਅਫਸੋਸ ਹੋ ਰਿਹਾ ਸਭ ਕੁਝ ਸੁਣ ਕੇ। ਆਪਾਂ ਸਮਝੀਏ ਕਿ ਆ ਰਜੋਦਾ ਵਰਗੇ ਜਿਹੜੇ ਮਿਲਾਵਟ ਖੋਰੇ ਆ, ਜਿਹੜੇ ਧਾਂਦਲੀਆਂ ਕਰਦੇ ਆ, ਸਾਡੇ ਸਰੀਰ ਨਾਲ ਕਿੰਨਾ ਖਿਲਵਾੜ ਕਰਦੇ ਆ। ਸਲੋ ਪੁਆਇਜ਼ਨ ਦਿੱਤੀ ਜਾ ਰਹੀ ਹੈ ਸਾਨੂੰ, ਅਸੀਂ ਸਮਝੀਏ ਹੌਲੀ ਹੌਲੀ ਤਾਂ ਹੀ ਤਾਂ ਬਿਮਾਰੀਆਂ ਨਾਲ ਗ੍ਰਸਤ ਹੋ ਰਹੇ ਆ। ਪਰ ਸਾਥੀਓ, ਮੋਹਰੇ ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ, ਸਵੇਰੇ ਸ਼ਾਮ ਪੈਲਸਾਂ ਵਿੱਚ ਭੰਗੜੇ ਪੈਣੇ ਆ, ਲੋਕਾਂ ਨੇ ਚਾਅ ਨਾਲ ਪਨੀਰ ਦੇ ਪਕੌੜੇ ਖਾਣੇ ਆ। ਦਾਲ ਵੱਲ ਤਾਂ ਕਿਸੇ ਨੇ ਦੇਖਣਾ ਵੀ ਨਹੀਂ, ਕਿਸੇ ਨੇ ਠੰਡਾ ਦੁੱਧ ਪੀਣਾ, ਕਿਸੇ ਨੇ ਗਰਮ ਦੁੱਧ ਪੀਣਾ, ਕਿਸੇ ਨੇ ਕਹਿਣਾ ਚਾਹ ਲਿਆ ਬਈ, ਕਿਸੇ ਨੇ ਕਹਿਣਾ ਕੌਫੀ ਪਿਲਾ। ਪਰ ਆਪਾਂ ਸੋਚੀਏ ਕਿ ਸਾਡੇ ਪੰਜਾਬ ਵਿੱਚ ਇੰਨੀਆਂ ਗਊਆਂ, ਇੰਨੀਆਂ ਮੱਝਾਂ ਹਨ ਜਿੰਨੇ ਮਿਲਾਵਟਖੋਰੇ ਪ੍ਰੋਡਕਸ਼ਨ ਕਰੀ ਜਾਂਦੇ ਆ। ਇੱਕ ਸਵਾਲ ਮੇਰੇ ਜ਼ਿਹਨ ਵਿੱਚ ਹੋਰ ਆ ਗਿਆ, ਕਰੋਨਾ ਕਾਲ ਵੱਲ ਜਾਂਦੇ ਆ, ਜੇ ਇੰਨੇ ਦੁੱਧ ਦੀ, ਇੰਨੇ ਪਨੀਰ ਦੀ ਸਾਡੇ ਪੰਜਾਬ 'ਚ ਪ੍ਰੋਡਕਸ਼ਨ ਹੋ ਰਹੀ ਹੈ, ਤਾਂ 2020 ਵਿੱਚ ਦੁੱਧ ਸੜਕਾਂ ਤੇ ਕਿਉਂ ਨਹੀਂ ਰੁਲਿਆ? ਆਈ ਮੀਨ ਟੂ ਸੇ ਕਿ ਜੇ ਇੰਨੀ ਪ੍ਰੋਡਕਸ਼ਨ ਹੈ, ਇੰਨਾ ਫਲੋ ਹੈ, ਤਾਂ ਉਦੋਂ ਪਨੀਰ ਤੇ ਦੁੱਧ ਕਿੱਥੇ ਚਲਾ ਗਿਆ ਸੀ? ਸਮਝੀਏ, ਇਸ਼ਾਰਾ, ਇਸ਼ਾਰਾ ਸਮਝੀਏ।
ਬਿਲਕੁਲ ਬਿਲਕੁਲ ਪੱਤਰਕਾਰ ਸਾਹਿਬ, ਤੁਹਾਡਾ ਗੱਲ ਬਹੁਤ ਸਹੀ ਹੈਗਾ। ਪਨੀਰ ਦਾ ਉਮਰ ਬਹੁਤ ਘੱਟ ਹੁੰਦਾ, ਦੁੱਧ ਦਾ ਉਮਰ ਬਹੁਤ ਘੱਟ ਹੁੰਦਾ, ਛੇਤੀ ਫਟ ਜਾਂਦੀ ਹੈਗਾ ਬਾਊ ਜੀ ਇਹ। ਲੇਕਿਨ ਫਿਰ ਮੈਂ ਕਹਿੰਦੀ ਤੁਹਾਡੇ ਲੋਕਾਂ ਨੂੰ ਮੇਰਾ ਧੰਨਵਾਦੀ ਹੋਣਾ ਚਾਹੀਦਾ। ਉਹ ਤੁਹਾਡਾ ਲੋਕ ਭਾਜੀ ਬਹੁਤ ਦੁੱਧ ਤੇ ਪਨੀਰ ਖਾਂਦੀ ਹੈਗਾ ਵਿਆਹਾਂ ਸ਼ਾਦੀਆਂ ਵਿੱਚ। ਜੇ ਮੈਂ ਦੁੱਧ ਤੇ ਪਨੀਰ ਨਾ ਬਣਾਉਂਦੀ ਹੋਵਾਂ, ਇਹਨਾਂ ਨੇ ਤਾਂ ਵਿਆਹਾਂ ਵਿੱਚ ਪਨੀਰ ਪਿੱਛੇ ਲੜ ਪੈਣਾ। ਉਹ ਬਾਊ ਜੀ, ਪਨੀਰ ਪਕੌੜਾ ਪਿੱਛੇ ਕਿੱਡੀਆਂ ਕਿੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ। ਮੈਂ ਤਾਂ ਸਾਈਡ ਤੇ ਖੜੀ ਹੱਸਦੀ ਹੁੰਦੀ ਕਿ ਲੋਕ ਮੇਰਾ ਕੈਮੀਕਲ ਵਾਲਾ ਪਨੀਰ ਕਿੱਦਾਂ ਖਾਂਦੀ ਆ, ਕਿੱਦਾਂ ਕਰਕੇ ਖਾਂਦੀ, ਕਿੱਦਾਂ ਕਰਕੇ ਖਾਂਦੀ। ਇੱਕ ਪਨੀਰ ਰੱਖਦੀ ਆ, ਇੱਕ ਪਨੀਰ ਚੱਕਦੀ ਆ, ਇੱਕ ਪਨੀਰ ਮੂੰਹ 'ਚ ਤੱਕਦੀ ਆ। ਉਹ ਬਾਊ ਜੀ, ਤੁਹਾਨੂੰ ਤਾਂ ਮੇਰਾ ਧੰਨਵਾਦ ਕਰਨਾ ਚਾਹੀਦਾ, ਨਹੀਂ ਤਾਂ ਤੁਸੀਂ ਖਬਰਾਂ ਬਣਾਉਣੀਆਂ ਸੀਗੀਆਂ, ਵਿਆਹ ਵਿੱਚ ਪਨੀਰ ਘੱਟ ਹੋਣ ਕਰਕੇ ਹੋਈ ਲੜਾਈ।
ਵੈਸੇ ਇਸ ਗੱਲ ਵਿੱਚ ਇਕੱਲਾ ਇਹ ਵੀ ਦੋਸ਼ੀ ਨਹੀਂ। ਆਪਾਂ ਜਿੰਨੇ ਪੰਜਾਬ ਵਿੱਚ ਵਿਆਹ ਹੁੰਦੇ ਆ, ਜ਼ਿਆਦਾਤਰ ਵਿਆਹਾਂ ਤੇ ਨਿਗਾਹ ਮਾਰ ਲਈਏ ਤਾਂ ਮੁੰਡੇ ਵਾਲਿਆਂ ਦੀ ਇੱਕੋ ਡਿਮਾਂਡ ਹੁੰਦੀ ਆ ਵੀ ਅਸੀਂ ਲੈਣਾ ਦੇਣਾ ਕੁਝ ਨਹੀਂ, ਪਰ ਬਰਾਤੀਆਂ ਦੀ ਸੇਵਾ ਜਿਹੜੀ ਆ ਉਹ ਘੈਂਟ ਹੋਣੀ ਚਾਹੀਦੀ ਆ, ਵਧੀਆ ਹੋਣੀ ਚਾਹੀਦੀ ਆ, ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ। ਉਹ ਇੱਕ ਗੱਲ ਦੱਸ ਮੈਨੂੰ, ਮੈਂ ਸੁਣਿਆ ਤੇਰਾ ਜਿਹੜਾ ਦੁੱਧ ਆ ਇਹ ਹਸਪਤਾਲਾਂ ਵਿੱਚ ਵੀ ਜਾਂਦਾ, ਉਹ ਤੂੰ ਬਿਮਾਰ ਲੋਕਾਂ ਨੂੰ ਕੈਮੀਕਲ ਪਿਲਾ ਰਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਰੱਬ ਨੂੰ ਜਾ ਕੇ ਕੀ ਮੂੰਹ ਦਿਖਾਏਂਗਾ? ਉਹ ਤੇਰਾ ਕੈਮੀਕਲ ਵਾਲਾ ਦੁੱਧ ਪੀ ਕੇ ਬਿਮਾਰ ਲੋਕ ਮਰ ਜਾਣਗੇ।
ਡਾਕਟਰ ਉਹਨੂੰ ਵੈਂਟੀਲੇਟਰ ਤੇ ਲਾ ਕੇ 1 ਲੱਖ ਰੁਪਇਆ ਰੋਜ਼ ਦਾ ਬਣਾਉਂਦੀ ਆ। ਫਿਰ ਜਦ ਉਹ ਬਿਮਾਰ ਬੁੱਢਾ ਲੋਕ ਮੇਰਾ ਦੁੱਧ ਪੀਂਦੀ ਆ, ਕੈਮੀਕਲ ਵਾਲਾ ਦੁੱਧ ਪੀਂਦੀ ਆ, ਉਹ ਛੇਤੀ ਰੱਬ ਨੂੰ ਪਿਆਰਾ ਹੋ ਜਾਂਦੀ ਆ। ਮੈਂ ਤਾਂ 1 ਲੱਖ ਰੁਪਏ ਦਾ ਜਿਹੜਾ ਰੋਜ਼ ਖਰਚਾ ਵੱਧਦੀ, ਉਹਦਾ ਬੋਝ ਘਟਾਦੀ। ਤੁਹਾਨੂੰ ਤਾਂ ਮੇਰਾ ਧੰਨਵਾਦ ਹੀ ਹੋਣਾ ਚਾਹੀਦਾ।
ਕੱਲ ਨੂੰ ਜੇ ਕੋਈ ਤੇਰਾ ਆਪਣਾ ਬਿਮਾਰ ਹੋ ਗਿਆ, ਤੇਰਾ ਕੋਈ ਪਰਿਵਾਰਕ ਮੈਂਬਰ ਬਿਮਾਰ ਹੋ ਗਿਆ, ਫਿਰ?
ਬਾਊ ਜੀ, ਮੇਰਾ ਪਰਿਵਾਰ ਕਾਹਨੂੰ ਬਿਮਾਰ ਹੋਊਗੀ ਤੇ ਮੈਂ ਕਾਹਨੂੰ ਬਿਮਾਰ ਹੋਊਗੀ? ਬਾਊ ਜੀ, ਮੈਂ ਤਾਂ ਰਾਤ ਨੂੰ ਦੋ ਪੈਗ ਲਗਾਉਂਦੀ ਹੈਗੀ ਤੇ ਨਾਲ ਖਾਂਦੀ ਆ ਅਮਰੂਦ। ਤਾਂ ਮੈਂ ਆਪਣੇ ਪਰਿਵਾਰ ਨੂੰ ਦੱਸਿਆਗਾ ਕਿ ਮਿਲਾਵਟ ਬਹੁਤ ਹੈ, ਕੋਕ ਪੀਓ, ਪੈਪਸੀ ਪੀਓ, ਲਿਮਕਾ ਪੀਓ, ਵਾਈਨ ਪੀਓ, ਮੁਰਗਾ ਖਾਓ, ਲੇਕਿਨ ਨਾ ਖਾਣੀ ਖੀਰ, ਨਾ ਖਾਣਾ ਪਨੀਰ ਤੇ ਨਾ ਪੀਣਾ ਦੁੱਧ। ਉਹ ਬਾਊ ਜੀ, ਮੈਂ ਤਾਂ ਖੁੱਲਾ ਦੁੱਧ ਵੇਚਦੀ ਆ ਤੇ ਖੁੱਲੇ ਦੁੱਧ ਦਾ ਵੇਚਦੀ ਰਹਿਣਾ।
ਜ਼ਰੂਰੀ ਥੋੜੇ ਕਿ ਤੇਰਾ ਖੁੱਲਾ ਦੁੱਧ ਹੀ ਸਾਰੇ ਪੀਂਦੇ ਆ, ਉਹ ਕੁਝ ਲੋਕ ਪੈਕਟ ਵਾਲਾ ਦੁੱਧ ਵੀ ਪੀਂਦੇ ਆ।
ਬਾਊ ਜੀ, ਕਿਹੜੀਆਂ ਪੋਲੀਆਂ ਗੱਲਾਂ ਕਰਦੇ ਤੁਸੀਂ, ਬਹੁਤ ਬੋਲੇ ਹੈਗੇ ਬਾਊ ਜੀ। ਬਾਊ ਜੀ, ਮੈਨੂੰ ਕਿਤੇ ਤੁਸੀਂ ਕੱਚਾ ਖਿਡਾਰੀ ਸਮਝਦੇ ਆ ਕਿ ਜਿਹੜਾ ਮੇਰਾ ਮੁੰਡੀ ਆ, ਉਹ ਹੁਣ ਪੰਜ ਜਮਾਤਾਂ ਪੜ੍ਹ ਗਈ ਆ, ਮੈਂ ਉਹਨੂੰ ਫੈਕਟਰੀ ਖੋਲ ਕੇ ਦੇਣੀ। ਬਾਊ ਜੀ, ਤੁਸੀਂ ਦੱਸਿਓ ਕਿਹੜੀ ਕੰਪਨੀ ਦਾ ਤੁਹਾਨੂੰ ਦੁੱਧ ਚਾਹੀਦਾ? ਨਕਲੀ ਫੈਕਟਰੀ ਲਾ ਕੇ ਦਿੱਤਾ ਪੈਕਟ ਬਣਾਉਣ ਦਾ। ਜਿਹੜੀ ਫੈਕਟਰੀ ਦਾ ਤੁਸੀਂ ਦੁੱਧ ਮੰਗੂਗੇ, ਜਿਹੜੀ ਵਧੀਆ ਕੰਪਨੀ ਦਾ ਦੁੱਧ ਮੰਗੂਗੇ, ਉਸੇ ਕੰਪਨੀ ਦਾ ਦੁੱਧ ਦਊਂਗੀ, ਹੈਵੀ ਡਿਸਕਾਊਂਟ। ਬਾਊ ਜੀ, ਮੈਨੂੰ ਕੱਚਾ ਖਿਡਾਰੀ ਨਾ ਸਮਝੋ।
ਓ ਯੈਸ, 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 2 ਸਾਲ ਪਹਿਲਾਂ ਮੁੰਬਈ ਤੋਂ ਇਹੋ ਜਿਹਾ ਕੇਸ ਸਾਹਮਣੇ ਆਇਆ ਸੀਗਾ, ਮੈਂ ਵੀ ਖਬਰ ਪੜ੍ਹੀ ਸੀ। ਪਰ ਤੂੰ ਕੀ ਸਾਨੂੰ ਬੇਵਕੂਫ ਸਮਝਿਆ ਹੋਇਆ? ਹੁਣ ਆਪਣੇ ਸਾਰੇ ਗੁਨਾਹ ਤੂੰ ਕੈਮਰੇ ਅੱਗੇ ਕਬੂਲ ਕੀਤੇ ਆ, ਤੈਨੂੰ ਵੀ ਜੇਲ੍ਹ ਜਾਣਾ ਪਵੇਗਾ ਔਰ ਤੇਰੇ ਵਰਗੇ ਮਾੜੇ ਅਨਸਰ ਦਾ ਜੇਲ੍ਹ ਜਾਣਾ ਬਹੁਤ ਜ਼ਰੂਰੀ ਹੈ, ਤੈਨੂੰ ਸਜ਼ਾ ਹੋਣੀ ਚਾਹੀਦੀ ਹੈ।
ਓਹੋ ਬਾਊ ਜੀ, ਤੁਸੀਂ ਬੜਾ ਭੋਲਾ ਹੈਗੀ, ਬੜਾ ਬਾਊ ਜੀ, ਬੜਾ ਭੋਲਾ ਹੈਗੀ, ਬਹੁਤ ਭੋਲਾ ਹੈਗੀ। ਬਾਊ ਜੀ, ਮੈਂ ਤੁਹਾਨੂੰ ਫੇਮਸ ਕਰਨ ਲਈ ਇੱਥੇ ਇੰਟਰਵਿਊ ਕਰਨ ਥੋੜ੍ਹੇ ਆਈ ਤੁਹਾਡੀ ਸਟੂਡੀਓ ਵਿੱਚ। ਉਹ ਬਾਊ ਜੀ, ਮੈਂ ਤਾਂ ਆਪ ਜੇਲ੍ਹ ਜਾਣਾ ਚਾਹੁੰਦੀ, ਤਾਂ ਤੁਹਾਡੇ ਸਟੂਡੀਓ ਆਈ, ਤਾਂ ਹੀ ਖੁੱਲ੍ਹ ਕੇ ਗੱਲ ਕਰਦੀ। ਮੈਂ ਖੁਦ ਜੇਲ੍ਹ ਜਾਣਾ ਚਾਹੁੰਦੀ ਆ।
ਕਿਉਂ?
ਬਾਊ ਜੀ, ਅਸਲ ਵਿੱਚ ਤੁਹਾਨੂੰ ਦੱਸਦੀ ਹੈਗਾ ਮੈਂ, ਹੁਣ ਭਗਵਾਨ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਸੈੱਟ ਹੈਗੀ, ਬਹੁਤ ਕੰਮ ਹੈਗੀ, ਆਪਾਂ ਨੂੰ ਕੋਈ 1 ਮਿੰਟ ਦਾ ਵੇਹਲ ਹੈ ਨਹੀਂ। ਇੰਨਾ ਆਰਡਰ, ਇੰਨਾ ਆਰਡਰ, ਇੰਨਾ ਆਰਡਰ। ਪਰ ਬਾਊ ਜੀ, ਜ਼ਿਆਦਾ ਆਰਡਰ ਕਰਕੇ, ਭਗਵਾਨ ਦੀ ਕਿਰਪਾ ਨਾਲ ਜ਼ਿਆਦਾ ਕਮਾਈ ਹੋਣ ਕਰਕੇ ਹੁਣ ਅੰਦਰ ਵੱਲ ਦੋਨ ਵਾਲਿਆਂ ਦੀ ਮੇਰੇ ਤੇ ਅੱਖ ਅੜ ਗਈ ਹੈ ਬਾਊ ਜੀ। ਬਾਊ ਜੀ, ਮੈਂ ਤਾਂ ਅੰਦਰ ਖੁਦ ਜਾਣਾ ਤਾਂ ਜੋ ਜਾ ਕੇ ਸੈਟਿੰਗ ਕਰਕੇ ਆ ਸਕਾਂ, ਅੰਦਰ ਵੱਲ ਵਾਲਿਆਂ ਨੂੰ ਥੋੜ੍ਹਾ ਪੈਸਾ ਦੇ ਕੇ ਪ੍ਰੋਟੈਕਸ਼ਨ ਲੈ ਸਕਾਂ। ਬਾਊ ਜੀ, ਆਪਾਂ ਨੂੰ ਟੈਨਸ਼ਨ ਕੋਈ ਨਹੀਂ ਚਾਹੀਦਾ। ਇਸੇ ਕਰਕੇ ਮੈਂ ਸੋਚਿਆ ਥੋੜ੍ਹਾ ਦਿਨ ਜੇਲ੍ਹ ਜਾ ਕੇ ਅੰਦਰ ਸੈਟਿੰਗ ਕਰਕੇ ਆਉਂਦੇ ਹਾਂ।
ਕੀ?
ਜੀ ਸਮਝੇ ਨਹੀਂ, ਮੈਂ ਅੰਦਰ ਜਾ ਕੇ ਸੈਟਿੰਗ ਕਰਨੀ, ਜਿਹੜਾ ਬਾਊਬੰਦੀ ਹੈਗਾ ਆ, ਉਹਦੇ ਨਾਲ ਗੱਲਾਂ ਮਿੱਠੀਆਂ ਮਿੱਠੀਆਂ ਮਾਰ ਕੇ ਸੈਟਿੰਗ ਕਰਨੀ ਆ, ਜਿਹੜਾ ਪੈਸਾ ਮੰਗੂਗਾ ਉਹਨੂੰ ਪੈਸਾ ਦੇਣੀ ਆ, ਜਿਹੜਾ ਕੋਈ ਹੋਰ ਗੈਂਗ ਆ ਉਹਦੀ ਪ੍ਰੋਟੈਕਸ਼ਨ ਲੈ ਲੈਣੀ, ਸਾਰਿਆਂ ਨਾਲ ਸੈਟਿੰਗ ਕਰਕੇ ਆਣੀ ਤਾਂ ਜੋ ਰਜੋਧਾ ਨੂੰ ਕੰਮ ਕਰਨ ਵਿੱਚ ਕੋਈ ਦਿੱਕਤ ਨਾ ਆਵੇ।
ਕੀ ਮਤਲਬ?
ਫਿਰ ਬਾਹਰ ਆ ਕੇ ਮੈਂ ਵੀ ਕਹੂੰਗੀ, ਜੇਕਰ ਕੋਈ ਮੇਰੇ ਨੂੰ ਧਮਕੀ ਦਊਗਾ, ਮੈਨੂੰ ਡਰਾਊਗਾ, ਮੈਂ ਕਹੂੰਗੀ, ਜੇਲ੍ਹਾਂ ਵਿੱਚੋਂ ਫੋਨ ਆਉਣਗੀ, ਮੈਂ ਪਰਖੀ ਨਾ ਟੌਰ ਰਜੋਧਾ ਦੀ।
ਦੇਖ, ਤੂੰ ਅੰਦਰ ਜਾਣਾ ਤੇ ਇੱਕ ਦਿਨ ਤੂੰ ਅੰਦਰੋਂ ਬਾਹਰ ਆ ਹੀ ਜਾਣਾ, ਔਰ ਬਾਹਰ ਜਦ ਤੂੰ ਆਣਾ, ਲੋਕਾਂ ਨੇ ਤੈਨੂੰ ਫਿਰ ਸਲੂਟ ਕਰਨਾ। ਪਰ ਤੂੰ ਅੰਦਰ ਜਾ ਕੇ ਬਾਹਰ ਆਵੇਂ, ਉਸ ਤੋਂ ਪਹਿਲਾਂ ਮੈਂ ਤੈਨੂੰ ਇੱਕ ਅਜਿਹੀ ਚੀਜ਼ ਦੇਣੀ ਚਾਹੁੰਦਾ ਜਿਹੜੀ ਤੂੰ ਸਾਰੀ ਜ਼ਿੰਦਗੀ ਯਾਦ ਰੱਖੂੰਗਾ, ਤੈਨੂੰ ਇਹ ਚੀਜ਼ ਕਦੀ ਭੁੱਲੂਗੀ ਨਹੀਂ।
ਕੀ ਬਾਊ ਜੀ? ਬਤਾਓ, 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 ਬਤਾਓ ਬਾਊ ਜੀ, ਕੀ ਦਊਂਗੀ ਤੂੰ? ਨਾ ਬਾਊ ਜੀ, ਓ ਨਾ ਬਾਊ ਜੀ, ਓ ਨਾ ਬਾਊ ਜੀ।
ਸਾਥੀਓ, ਅਸੀਂ ਇੱਕ ਕਾਲਪਨਿਕ funny video ਤੁਹਾਡੇ ਲਈ ਬਣਾਈ ਹੈ ਤਾਂ ਜੋ ਤੁਹਾਨੂੰ ਜਾਗਰਤ ਕਰ ਸਕੇ, ਤੁਹਾਨੂੰ ਸੁਚੇਤ ਕਰ ਸਕੇ, ਕਿਉਂਕਿ ਮੈਂ YouTube ਤੇ ਅਜਿਹੀਆਂ ਬਹੁਤ ਸਾਰੀਆਂ ਖਬਰਾਂ ਦੇਖੀਆਂ ਸੀਗੀਆਂ, ਅਖਬਾਰਾਂ ਵਿੱਚ ਬਹੁਤ ਸਾਰੀਆਂ ਖਬਰਾਂ ਪੜ੍ਹੀਆਂ ਸੀਗੀਆਂ ਕਿ ਮਾੜੇ ਅਨਸਰ ਕਿਵੇਂ ਇਹ ਧਾਂਦਲੀਆਂ ਕਰਦੇ ਨੇ, ਮਿਲਾਵਟਖੋਰੇ, ਔਰ ਸਾਡੇ ਸਰੀਰ ਨਾਲ ਖਿਲਵਾੜ ਕਰਦੇ ਆ। ਸਲਾਹ ਤੁਹਾਨੂੰ ਬਸ ਇੰਨੀ ਹੈ ਕਿ ਆਪਣੇ ਜਾਣੇ ਪਰਖੇ ਜਾਂਚੇ ਬੰਦੇ ਤੋਂ ਹੀ ਦੁੱਧ ਲਓ, ਪਰ ਫਿਰ ਵੀ ਤੁਹਾਨੂੰ ਜੇਕਰ ਕੋਈ ਸ਼ੰਕਾ ਲੱਗਦੀ ਹੈ ਤਾਂ ਜ਼ੁਬਾਨ ਟੈਸਟ ਕਰ ਲਿਆ ਕਰੋ, ਕਿਉਂਕਿ ਤੁਹਾਡੀ ਜ਼ੁਬਾਨ ਤੁਹਾਨੂੰ ਝੂਠ ਨਹੀਂ ਬੋਲੇਗੀ। ਸਤਿ ਸ਼੍ਰੀ ਅਕਾਲ। ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।